ਕਿੱਧਰ ਆ? ਚੱਲ ਚੱਲ। ਸੋ ਅੱਜ ਆਪਾਂ ਆਪਣੇ ਝੋਟੇ ਦੇ ਕਰਾਉਣੀ ਆ ਟੇਪ। ਲਓ ਵੀ ਆਪਣਾ ਟਰੈਕਟਰ ਤਿਆਰ ਹੈ, ਤਾਂ ਮੂਰੇ ਪਾਲੀ ਨੇ ਟੇਪ ਲਵਾ ਕੇ ਇੱਕ ਭੂਤ ਜੀ ਲਵਾਤੀ, ਇੱਕ ਉਹ ਜਿੱਥੋਂ ਸਾਹ ਵਾਲਾ ਹੁੰਦਾ ਉਹਦੇ ਆਲੇ ਦੁਆਲੇ ਕਾਲੀ ਟੇਪ। ਸੋ ਪੂਰੇ ਕਿਲੇ ਦੇ ਵਿੱਚ ਲਾਇਆ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਤਰੀਕਿਆਂ ਦੇ ਨਾਲ ਲਾਏ ਹੋਏ ਨੇ। ਤਾਏ ਨਾਲ ਕਰਦੇ ਆਂ ਗੱਲਬਾਤ। ਹਾਂ ਤਾਇਆ।
ਹਾਂਜੀ।
ਇਹਦੇ ਬਾਰੇ ਸਾਨੂੰ ਦੱਸੋ ਫਿਰ, ਡਰੈਗਨ ਫਰੂਟ ਬਾਰੇ ਕੀ ਸਿਸਟਮ ਹੈ ਇਹਦਾ? ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਆਪਣੇ ਝੋਟੇ ਦੇ ਕਰਾਉਣੀ ਆ ਟੇਪ, ਤਾਂ ਇੱਕ ਬੈਂਪਰ ਤੇ ਇੱਕ ਸਾਈਡਾਂ ਤੇ ਜਿਹੜੀ ਸਮੋਕ ਹੁੰਦੀ ਆ, ਤਾਂ ਬਾਕੀ ਉਹ ਮਗਰਾੜ ਦੇ ਵੀ ਜਰ ਲੱਗੀ ਪਈ ਹੈ। ਦੇਖਾਂਗੇ ਜੇ ਲੱਗਿਆ ਟਾਈਮ ਤਾਂ ਉੱਥੇ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਸੋ ਅੱਜ ਇੱਕ ਕੁ ਵਜੇ ਦਾ ਟਾਈਮ ਦਿੱਤਾ ਹੋਇਆ ਭਰਾ ਨੇ, ਉਹ ਕਹਿੰਦਾ ਵੀ ਇੱਕ ਕੁ ਵਜੇ ਆ ਜਾਇਓ। ਸੋ ਹਜੇ ਪਾਲੀ ਨੂੰ ਲੈ ਕੇ ਆਉਣਾ, ਅੱਧੀ ਛੁੱਟੀ ਗੱਪ ਮਾਰ ਕੇ ਲਿਆਉਣਾ ਪਊ। ਆ ਜਾਓ, ਪਹਿਲਾਂ ਚੱਲਦੇ ਆ ਪਾਲੀ ਨੂੰ ਲੈਣ। ਆ ਗਿਆ ਸ਼ਹੀਦ ਭਾਈ ਦਿਆਲਾ ਸਕੂਲ, ਪ੍ਰਾਈਵੇਟ ਸਕੂਲ ਹੈ, ਇੰਗਲਿਸ਼ ਮੀਡੀਅਮ ਆ, ਬਹੁਤ ਹਾਈ ਲੈਵਲ ਤੇ ਪਿੰਡ ਤੋਂ ਸਭ ਤੋਂ ਵੱਡਾ ਸਕੂਲ ਹੈ। ਤਾਂ ਪਾਲੀ ਹੈਗਾ ਕੇਂਦਰੀ ਵਿਦਿਆਲਿਆ ਚ ਸਲੈਟ ਦੇ ਵਿੱਚ, ਤਾਂ ਨਾਲ ਲੱਗਵੀਂ ਇਹਦੇ ਸਲੈਟ ਆ। ਸਲੈਟ ਦੇ ਵਿੱਚ ਆਪਾਂ ਐਂਟਰੀ ਕਰ ਲਈ, ਤਾਂ ਉਹਦੇ ਸਕੂਲ 'ਚ ਜਾਂਦੇ ਆ। ਗੱਪ ਮਾਰ ਕੇ ਲਿਆਉਣਾ ਅੱਜ ਪਾਲੀ ਨੂੰ। ਪਾਲੀ ਕਹਿੰਦਾ ਵੀ ਝੂਠ ਬੋਲ ਕੇ ਲੈ ਕੇ ਆਈ ਵੀ ਢਿੱਡ ਦੁਖਦਾ, ਢਿੱਡ ਦੁਖਦੇ ਦੀ ਦਵਾਈ ਚੱਲਦੀ ਹੈ ਮੇਰੀ ਸੰਗਰੂਰ ਤੋਂ, ਵੀ ਤਾਂ ਕਰਕੇ ਉੱਥੋਂ ਲੈ ਕੇ ਆਉਣੀ, ਵੀ ਦਵਾਈ ਲਿਆਉਣੀ ਹੈਗੀ। ਵੈਸੇ ਆਪਾਂ ਦੇਖਦੇ ਆ ਵੀ ਛੁੱਟੀ ਦਿੰਦੇ ਆ ਜਾਂ ਨਹੀਂ, ਚਲੋ ਜਾ ਕੇ ਪਤਾ ਲੱਗੂ। ਸਾਢੇ ਕੁ ਬਾਰਾਂ ਵਜੇ ਅੱਧੀ ਛੁੱਟੀ ਹੁੰਦੀ ਆ, ਬਾਕੀ ਦੇਖਦੇ ਆ ਮੌਕਾ, ਛੁੱਟੀ ਅੱਧੀ ਹੋਈ ਪਈ ਆ ਉਹਨਾਂ ਨੂੰ, ਕੀ ਕਹਿੰਦੇ ਨੇ ਦੇਖਦੇ ਆ। ਆਜੋ। ਆਹ ਸਾਰੇ ਸਲੈਟ ਦੇ ਵਿੱਚ ਵੀ ਇਹਨਾਂ ਦੇ ਹੋਸਟਲ ਨੇ ਜਿੱਥੇ ਪ੍ਰੋਫੈਸਰ ਵਗੈਰਾ ਰਹਿੰਦੇ ਆ। ਪੰਜ ਸੌ ਕਿੱਲੇ ਦੇ ਵਿੱਚ ਇਹ ਸਲੈਟ ਬਣਿਆ ਹੋਇਆ ਇੰਜੀਨੀਅਰ ਕਾਲਜ ਆ। ਦੁਨੀਆ ਦੇ ਜਿਹੜੇ ਤਿੰਨ ਚਾਰ ਵੱਡੇ ਕਾਲਜ ਨੇ ਉਹਨਾਂ ਦੇ ਵਿੱਚ ਨਾਮ ਆਉਂਦਾ ਹੈ। ਤਾਂ ਉਹ ਸਾਹਮਣੇ ਪਾਲੀ ਦਾ ਕੇਂਦਰੀ ਵਿਦਿਆਲਾ ਸਕੂਲ ਆ ਗਿਆ। ਆ ਸ਼ਿਵ ਮੰਦਿਰ ਵੀ ਆ ਬਾਈ। ਤਾਂ ਇੱਧਰ ਆ ਗਈ ਆਪਣੀ ਬੈਂਕ, ਸੈਂਟਰਲ ਬੈਂਕ। ਦੇਖੋ ਪਾਲੀ ਦਾ ਸਕੂਲ ਆ ਗਿਆ, ਜਾ ਕੇ ਦੇਖਦੇ ਆ ਕੀ ਕਹਿਣਗੇ, ਛੁੱਟੀ ਦੇਣਗੇ ਜਾਂ ਨਾ ਦੇਣਗੇ। ਆ ਜਾਓ। ਆ ਗਿਆ ਕੇਂਦਰੀ ਵਿਦਿਆਲਾ ਦਾ ਗੇਟ ਆ ਗਿਆ ਬਈ। ਪਾਲੀ ਦੇ ਚਿਹਰੇ ਤੇ ਮੁਸਕਾਨ। ਲੂਰ ਮਾਰ ਕੇ ਬਈ ਜਮਾਂ ਚਮਕਾਤਾ, ਓਕੇ ਦੀ ਰਿਪੋਰਟ ਕਰਤਾ। ਤਾਂ ਹੁਣ ਸਾਈਡਾਂ ਤੇ ਜੇ ਮਗਰਾਟਾਂ ਤੇ ਕਰਾਉਣੀ ਪੈਗੀ ਤਾਂ ਆਪਾਂ ਨੂੰ ਧੋਣੇ ਪੈਣਗੇ, ਥੋੜਾ ਰੇਤਾ ਰੂਤਾ ਵਾਲਾ ਲੱਗਿਆ ਪਿਆ। ਤਾਂ ਆਹ ਚੀਜ਼ਾਂ ਖੋਲ ਕੇ ਸ਼ਾਇਦ ਫੇਰ ਟੇਪ ਹੋਵੇ, ਜਾ ਕੇ ਪਤਾ ਕਰਨਾ ਪਊ ਆਪਾਂ ਨੂੰ। ਵੈਸੇ ਜਿਹੜੀ ਸਮੋਕ ਕਰਾਉਣੀ ਇੱਕ ਇੱਥੇ, ਇੱਕ ਇੱਥੇ, ਇੱਕ ਆਹ ਟੇਪ, ਤਾਂ ਇੱਕ ਸਪੀਕਰ ਦੇ ਮਗਰ ਜਿਹੜਾ ਕੁਛ ਮਾੜਾ ਮੋਟਾ ਲਿਖਿਆ ਹੋਣਾ ਉਹ। ਬਸ ਦੋ ਤਿੰਨ ਚੀਜ਼ਾਂ ਨੇ, ਹੈਗਾ ਦੋ ਘੰਟੇ ਦਾ ਕੰਮ ਆ। ਕਿੱਧਰ ਆ? ਚੱਲ ਚੱਲ।
ਲਓ ਵੀ ਕੰਮ ਤਿਆਰੀ 'ਚ ਚੱਲੀ ਜਾਂਦਾ। ਬਾਕੀ ਜਿਹੜੀਆਂ ਲਾਈਟਾਂ ਦੇ ਉੱਤੇ ਕਵਰ ਲੱਗੇ ਹੋਏ ਸੀ, ਇਹ ਵੀ ਲਾਉਣੇ ਪੈ ਗਏ, ਨਟ ਖੋਲ੍ਹਣੇ ਪੈ ਗਏ। ਤਾਂ ਆਹ ਨੇ ਜਿਹੜੇ ਸਾਈਡਾਂ ਤੇ ਹੱਥ ਪਾਉਣ ਖਾਤਰ, ਤਾਂ ਇੱਕ ਤਰ੍ਹਾਂ ਦਾ ਹੁਣ ਲੰਡਾ ਜਿਹਾ ਲੱਗਦਾ ਇਹ। ਬਾਕੀ ਸਮੋਕ ਵੀ ਇੱਧਰ ਹੋ ਗਈ, ਦੇਖੋ। ਹਾਂ, ਇਹਦੇ ਵੀ ਲਵਾ ਲਈ। ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆਪਾਂ ਡਰੈਗਨ ਫਰੂਟ। ਆ ਸਾਰੇ ਪੂਰੇ ਕਿੱਲੇ ਦੇ ਵਿੱਚ ਡਰੈਗਨ ਫਰੂਟ ਲਾਏ ਹੋਏ ਨੇ। ਤਾਇਆ ਖੜਾ, ਤਾਏ ਨੂੰ ਸਾਰੀ ਨੌਲੇਜ ਦਾ ਪਤਾ ਹੈ। ਕਿਉਂ ਤਾਇਆ?
ਹਾਂਜੀ ਹਾਂ।
ਇਹ ਡਰੈਗਨ ਫਰੂਟ ਦੀ ਜਿਹੜੀ ਖੇਤੀ ਹੈ, ਇਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜਿਵੇਂ ਹੁਣ ਆਪਾਂ ਕਹਿ ਦਈਏ ਵੀ ਆਪਾਂ ਬੜਬਰ ਦੇ ਵਿੱਚ ਖੜੇ ਆ, ਇੱਥੇ ਇੱਕ ਦੋ ਘਰਾਂ ਦਾ ਲਾਇਆ ਵੀ ਹੋਇਆ, ਪਰ ਹਾਂ ਦੋ ਘਰਾਂ ਦਾ ਲਾਇਆ ਹੋਇਆ।
ਦੋ ਘ ਦੋ ਘਰਾਂ ਦਾ ਲਾ।
ਉੱਥੇ ਕਹਿੰਦੇ ਵੀ ਦੋ ਕੁ ਕਨਾਲਾਂ ਹੀ ਲਾਈਆਂ ਹੋਈਆਂ, ਪਤਾ ਨਹੀਂ ਦੋ ਕੁ ਵਿੱਘੇ ਬੰਨ ਦੇ ਲਾਏ ਹੋਏ ਨੇ। ਪਰ ਇੱਥੇ ਜਿਹੜਾ ਇਹਨਾਂ ਦਾ, ਇਹਨਾਂ ਨੇ ਬਹੁਤ ਸ਼ੌਂਕ ਨਾਲ ਕੰਮ ਕੀਤਾ ਹੋਇਆ ਤੇ ਪੂਰਾ ਕਿੱਲਾ ਡਰੈਗਨ ਫਰੂਟ ਦਾ ਲਾਇਆ ਹੋਇਆ।
ਪੂਰੇ ਕਿੱਲਾ ਬਣਦਾ।
ਇਹ ਫਰੂਟ ਸਭ ਤੋਂ ਮਹਿੰਗਾ ਫਰੂਟ ਹੈ। ਸੋ ਬਾਕੀ ਵੀ ਇਹ ਪੂਰੇ ਕਿੱਲੇ ਦੇ ਵਿੱਚ ਲਾਇਆ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਤਰੀਕਿਆਂ ਦੇ ਨਾਲ ਲਾਏ ਹੋਏ ਨੇ। ਤਾਏ ਨਾਲ ਕਰਦੇ ਹਾਂ ਗੱਲਬਾਤ। ਹਾਂ ਤਾਇਆ,
ਹਾਂਜੀ।
ਇਹਦੇ ਬਾਰੇ ਸਾਨੂੰ ਦੱਸੋ ਫਿਰ, ਡਰੈਗਨ ਫਰੂਟ ਬਾਰੇ ਕੀ ਸਿਸਟਮ ਹੈ ਇਹਦਾ?
Dragon fruit ਤਾਂ ਜੀ ਇਹ ਫਿਰ ਤਿਆਰ ਹੌਲੀ ਹੌਲੀ ਹੁੰਦਾ ਹੈ।
ਅੱਛਾ,
ਦੋ ਸਾਲਾਂ ਦੇ ਵਿੱਚ ਫਲ ਦੇਣ ਲੱਗਦਾ ਹੈ ਤੇ ਕਲਮਾਂ ਇਹਦੀਆਂ ਲੱਗ ਜਾਂਦੀਆਂ ਨੇ।
ਠੀਕ ਹੈ। ਅੱਛਾ, ਵੀ ਇਹਦਾ ਊਂ ਬੂਟਾ ਨਹੀਂ, ਇਹਦੀਆਂ ਕਲਮਾਂ ਹੀ ਲੱਗਦੀਆਂ ਨੇ।
ਕਲਮਾਂ ਲੱਗਦੀਆਂ ਨੇ, ਕਲਮਾਂ।
ਕਲਮਾਂ ਵੀ ਇਹਦੀਆਂ ਤਿਆਰ ਹੁੰਦੀਆਂ ਨੇ।
ਕਲਮਾਂ ਇਹ ਆਈ ਛੇ ਮਹੀਨੇ ਚ ਇਹ ਤਿਆਰ ਹੋਣਗੀਆਂ।
ਆਹ ਤੇ ਜਿਵੇਂ ਆਹ ਡੰਡਾ ਗਾ, ਆਹ ਡੱਕਾ ਜਾ, ਇਹ ਕਲਮ ਆ, ਇਹਨੂੰ ਕੱਟਿਆ ਜਾਂਦਾ ਤਾਂ ਇਹ ਕਲਮੀ ਲੱਗਦੀ ਹੈ।
ਹਾਂਜੀ ਹਾਂਜੀ, ਕਲਮਾਂ ਹੈ।
ਜੇ ਕਿਸੇ ਨੇ ਬੂਟਾ ਲਿਜਾਣਾ ਹੋਵੇ, ਬਾਈ ਕਹਿੰਦਾ ਵੀ ਚਾਲੀ ਚਾਲੀ ਰੁਪਈਆਂ ਦਾ ਬੂਟਾ ਸੀ ਇੱਥੋਂ ਅਸੀਂ ਵੇਚ ਦਿੰਦੇ ਹਾਂ ਵੀ।
ਚਾਲੀ ਰੁਪਏ ਦਾ ਬੂਟਾ ਹੈ। ਦੋ ਸਾਲਾਂ ਦੇ ਵਿੱਚ ਇਹ ਤਿਆਰ ਹੋਊਗਾ।
ਹਾਂ, ਦੋ ਸਾਲਾਂ ਦੇ ਵਿੱਚ
ਦੋ ਸਾਲਾਂ ਦੇ ਵਿੱਚ ਤਿਆਰ ਹੋ ਕੇ ਫਲ ਦੇਊਗਾ।
ਫਲ ਦੇਊਗਾ। ਬਾਕੀ ਜਿੰਨਾ ਪੁਰਾਣਾ ਹੋ ਜਾਊ, ਕੇਰਾਂ ਬੂਟਾ ਲਾ ਦੇ, ਕਹਿੰਦੇ ਵੀ ਮੁੜ ਕੇ ਬੂਟਾ ਲਾਉਣ ਦੀ ਲੋੜ ਨਹੀਂ ਪੈਂਦੀ, ਇਹ ਤਾਂ ਚੱਲਦਾ ਨਹੀਂ, ਇਹ ਸਪੋਰਟ ਚਾਹੀਦੀ ਇਹਨੂੰ।
ਬਾਲੇ ਤੋਂ ਬਿਨਾਂ ਇਹ ਬੂਟਾ ਚੱਲ ਨਹੀਂ ਰਿਹਾ। ਬਾਲਾ ਜ਼ਰੂਰ ਲਾਉਣਾ ਪਊਗਾ ਇਹਦੇ ਨਾਲ, ਸਪੋਰਟ ਚਾਹੀਦੀ
ਹੂੰ। ਲੈ ਵੀ ਹੁਣ ਤੁਹਾਨੂੰ ਮਾੜਾ ਵਿਸਤਾਰ ਚ ਸਮਝਾ ਦਈਏ ਵੀ ਜਿਹੜਾ ਇਹ ਕਿੱਲਾ ਲਾ, ਬਾਈ ਕਹਿੰਦਾ ਵੀ ਸਾਡਾ ਚਾਰ ਸਾਢੇ ਚਾਰ ਲੱਖ ਰੁਪਈਆ ਆਇਆ, ਕਿਉਂਕਿ ਇਹ ਪਹਿਲਾਂ ਪੰਜਾਹ ਰੁਪਈਏ ਤਾਂ ਇਹਨਾਂ ਨੇ ਬੂਟਾ ਲਿਆਂਦਾ ਪਰ ਬੂਟੇ ਦੇ ਹਿਸਾਬ ਨਾਲ। ਉਦੋਂ ਬਾਅਦ ਇਹਨਾਂ ਨੂੰ ਆਹ ਬਾਲੇ ਲਾਉਣੇ ਪੈਂਦੇ ਆ, ਉਦੋਂ ਬਾਅਦ ਬੰਨਣਾ ਪੈਂਦਾ, ਕਿਉਂਕਿ ਇਹਨਾਂ ਦੇ ਡਾਹਣੇ ਹੁੰਦੇ ਨੇ, ਕੋਈ ਮਜ਼ਬੂਤ ਨਹੀਂ ਹੁੰਦੇ, ਪੱਤੇ ਜੇ ਵਾਂਗੂ ਹੀ ਹੁੰਦਾ, ਇਦਾਂ ਹੀ ਹੁੰਦਾ ਇਹ।
ਤੇ ਉੱਤੇ ਟਾਇਰ ਲਾਉਣਾ ਪੈਂਦਾ ਹੈ ਤੇ ਸਕੰਜਾ ਬਣਵਾਉਣਾ ਪੈਂਦਾ ਚਾਰ ਦਾ ਇਹ ਟਾਇਰ ਦੇ ਵਾਸਤੇ।
ਹਾਂ, ਵੀ ਉੱਤੋਂ ਇਹ ਫੈਲਰ ਜਾਣਾ,
ਉੱਤੇ ਇਹ ਉਹ ਲੱਗਦਾ ਵੀ ਇਹਦੇ ਵਿੱਚ ਹੀ ਲੰਘ ਕੇ ਐਂ ਫੈਲਰ ਜਾਂਦਾ, ਫਿਰ ਇਹਦੇ ਲਾਮਾਂ ਤੇ ਜਾ ਕੇ ਫਲ ਲੱਗਦਾ,
ਹਾਂ ਫਲ ਲੱਗਦਾ। ਬਾਕੀ ਕਹਿੰਦੇ ਵੀ ਇਹ ਦੋ ਸਾਲਾਂ ਬਾਅਦ ਚੀਜ਼ ਤਿਆਰ ਹੁੰਦੀ ਹੈ, ਦੋ ਦੋ ਸਾਲਾਂ ਬਾਅਦ ਫਲ ਦੇਣ ਲੱਗਦਾ। ਜਿੰਨਾ ਪੁਰਾਣਾ ਹੋਈ ਜਾਊ ਉਨਾ ਹੀ ਜਿਹੜਾ ਫਲ ਦਾ ਸਾਈਜ਼ ਆ ਉਹ ਵਧੀ ਜਾਂਦਾ।
ਫਲ ਵਧੀ ਵੀ
ਬਾਈ ਕਹਿੰਦਾ ਵੀ ਅਸੀਂ ਤਿੰਨ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਅਸੀਂ ਇੱਥੇ ਵੇਚੇ ਨੇ ਫਲ। ਕਹਿੰਦਾ ਵੀ ਸਾਨੂੰ ਮੰਡੀਆਂ ਤੇ ਜਾਣ ਦੀ ਵੀ ਲੋੜ ਨਹੀਂ ਪੈਂਦੀ, ਵੀ ਅਸੀਂ ਇੱਥੋਂ ਹੀ ਕਹਿੰਦਾ ਵੀ ਲੋਕਲੀ ਸਾਡਾ ਫਰੂਟ ਇੰਨਾ ਵਿਕ ਜਾਂਦਾ, ਕਿਉਂਕਿ ਜਦੋਂ ਸੈੱਲਾਂ ਦੀ ਘਾਟ ਪੈਂਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਵੀ ਉਦੋਂ ਇਹ ਚੀਜ਼ਾਂ ਜ਼ਿਆਦਾ ਵਰਤੀਆਂ ਜਾਂਦੀਆਂ ਨੇ। ਕੀਵੀ ਹੋਈ ਜਾਂ ਡਰੈਗਨ ਫਰੂਟ ਹੋਇਆ, ਇਹ ਦੋ ਚੀਜ਼ਾਂ ਜ਼ਿਆਦਾ ਉਦੋਂ ਵਰਤੀਆਂ ਜਾਂਦੀਆਂ ਨੇ, ਕਿਉਂਕਿ ਇਹ ਸੈੱਲਾਂ ਦੀ ਘਾਟ ਹੈ ਜਿਹੜੀ ਉਹ ਪੂਰੀ ਕਰਦੀਆਂ ਨੇ। ਬਾਈ ਕਹਿੰਦਾ ਵੀ ਸਾਥੋਂ ਪੂਰਾ ਨਹੀਂ ਹੋਇਆ ਉਦੋਂ, ਵੀ ਅਸੀਂ ਹੋਰ ਪਾਸਿਓਂ ਵੀ ਜਾਣੀ ਕਿ ਕੋਸ਼ਿਸ਼ ਕੀਤੀ ਲਿਆਉਣ ਦੀ, ਵੀ ਇੰਨਾ ਡਰੈਗਨ ਫਰੂਟ ਲੱਗ ਜਾਂਦਾ ਹੈ। ਬਾਕੀ ਕਿਹੜਾ ਕਹਿੰਦਾ ਸਟਾਰਟਿੰਗ ਦੇ ਉੱਤੇ ਪੰਜਾਹ ਪੰਜਾਹ ਕੁ ਰੁਪਈਏ, ਚਾਲੀ ਪੰਜਾਹ ਰੁਪਈਏ ਬੂਟੇ ਦੇ ਹਿਸਾਬ ਨਾਲ ਇਹ ਤੁਹਾਨੂੰ ਲੈਣਾ ਪਊ ਜੇ ਲਾਉਣਾ ਹੈ।
ਬਾਕੀ ਜਿਹੜੀਆਂ
ਬਾਕੀ ਥਾਂ ਦੇਖ ਸਕਦੇ ਹੋ ਵੀ ਏਰੀਆ ਕਿੰਨਾ, ਕਿੰਨੇ ਤੁਸੀਂ ਬੂਟੇ ਲਾਉਣੇ ਨੇ।
ਏਰੀਆ ਵੀ ਚੀਜ਼ ਜਿਹੜੀ ਵਾਧੂ ਥਾਂ ਪਈ ਹੈ, ਜਦੋਂ ਇਹ ਫਲ ਨਹੀਂ ਦਿੰਦੀ ਉਦੋਂ ਵਰਤਿਆ ਵੀ ਜਾ ਸਕਦਾ, ਬੁੱਚ ਕਣਕ ਵੀ ਬੀਜੀ ਜਾਂਦੀ ਹੈ, ਵਿੱਚ ਬੇਲਾਂ ਵੀ ਲਾ ਸਕਦੇ ਹੋ, ਜੋ ਵੀ ਲਾ ਸਕਦੇ ਹੋ, ਇਹਦਾ ਜਿਹੜਾ ਥਾਂ ਖਾਲੀ ਹੈ ਇਹਦੀ ਵਰਤੋਂ ਕਰ ਸਕਦੇ।
ਹਾਂ, ਅਬ ਜਿਵੇਂ ਇਹ ਤੇ ਪਹਿਲਾਂ ਸਬਜ਼ੀਆਂ ਲਾਈਆਂ ਸੀ, ਬਾਈ ਕਹਿੰਦਾ ਵੀ ਹੁਣ ਅਸੀਂ ਵੀ, ਮੇਰਾ ਭਰਾ ਕਹਿੰਦਾ ਬਾਹਰ ਵਗ ਗਿਆ, ਵੀ ਬਾਹਰ ਜਾਣ ਕਰਕੇ ਹੁਣ ਇਕੱਲੇ ਤੋਂ ਉਨੀ ਕਹਿੰਦਾ ਵੀ ਹੁੰਦੀ ਨਹੀਂ, ਮਿਹਨਤ ਨਹੀਂ ਹੁੰਦੀ, ਤਾਂ ਕਰਕੇ ਵੀ ਹੁਣ ਅਸੀਂ ਕਣਕ ਲਾਤੀ ਵੀ ਚੱਲ ਖਾਣ ਜੋਗੀ ਕਣਕ ਹੀ ਹੋ ਜੂ।
ਹਾਂ, ਮਿਹਨਤ ਨਹੀਂ ਹੁੰਦੀ।
ਲਓ ਬਈ ਆਪਣਾ ਟਰੈਕਟਰ ਤਿਆਰ ਹੈ। ਤਾਂ ਮੂਹਰੇ ਪਾਲੀ ਨੇ ਟੇਪ ਲਵਾ ਕੇ ਇੱਕ ਭੂਤ ਜੀ ਲਵਾਤੀ, ਇੱਕ ਉਹ ਜਿੱਥੋਂ ਸਾਹ ਵਾਲਾ ਹੁੰਦਾ ਉਹਦੇ ਆਲੇ ਦੁਆਲੇ ਕਾਲੀ ਟੇਪ, ਸੋ ਇੱਕ ਕਰਾਤੀ ਮਗਰਾਟਾਂ ਤੇ, ਦੇਖੋ ਘੈਂਟ ਲੱਗਦੀ ਆ। ਬਾਕੀ ਇੱਕ ਸਮੋਕ ਤੁਹਾਨੂੰ ਦੱਸਣੀ ਭੁੱਲ ਗਿਆ, ਇੱਕ ਆ ਸਮੋਕ ਸਮੋਕ ਨਾਲ ਘੈਂਟ ਲੱਗਦੀ ਆ ਚੀਜ਼। ਤੇ ਟੇਪ ਕਰਾ ਕੇ ਵੈਸੇ ਚੀਜ਼ ਕਿਰਾਂ ਦਾ ਗੱਲ ਬਣ ਜਾਂਦੀ ਆ, ਪਰ ਐਂ ਵੀ ਇਹ ਰੰਗ ਸ਼ਾਇਦ ਨਾ ਪੜਦੀ ਹੋਵੇ, ਜਿਹੜਾ ਇਹਦੇ ਥੱਲੇ ਰੰਗ ਸੀ ਉਹ ਤਾਂ ਪੜਦੀ ਆ, ਮੈਂ ਦੇਖਿਆ। ਹੋ ਸਕਦਾ ਵੀ ਮਗਰਾਟਾਂ ਦੇ ਰੰਗ ਨਾ ਪੱਟੇ ਜਾਂ ਦੁਬਾਰੇ ਫਿਰ ਟੇਪ ਕਰਾਉਣੀ ਪੈਂਦੀ ਆ, ਕਿਉਂਕਿ ਖੁਰਦੜੀ ਹੋ ਜਾਂਦੀ ਆ। ਪਰ ਹੁਣ ਤੁਸੀਂ ਦੱਸਿਓ ਵੀ ਟਰੈਕਟਰ ਕਿੱਦਾਂ ਲੱਗਿਆ ਆਪਣਾ, ਚੀਜ਼ ਘੈਂਟ ਆ। ਇੱਕ ਨਾ ਜਦੋਂ ਆਹ ਟੇਪ ਲਾਈ ਉਦੋਂ ਲਾਈਟਾਂ ਲੂਟਾਂ ਜਿਹੜੀਆਂ ਸਾਰੀਆਂ ਹੈਗੀ ਸੀ ਇੰਡੀਕੇਟਰ ਜੇ ਸਾਰੇ ਲਾਉਣੇ ਪੈ ਗਏ। ਹੁਣ ਨਟ ਪੁਰਾਣੇ ਸੀ ਸਾਰੇ, ਬਸ ਜਾਣੀ ਕਿ ਆਪਾਂ ਨਟ ਕੱਟੇ ਹੀ ਨੇ, ਖੁੱਲੇ ਤਾਂ ਹੈ ਨਹੀਂ ਅੱਧੇ, ਪਰ ਬਿਨਾਂ ਇੰਡੀਕੇਟਰਾਂ ਤੋਂ ਵੀ ਘੈਂਟ ਲੱਗਦਾ। ਇੱਕ ਤਾਂ ਡੰਡਾ ਜਿਹਾ ਥੋੜ੍ਹਾ ਜਿਹਾ ਉਹ ਕਰਦਾ, ਜੇ ਇਹ ਨਾ ਹੋਵੇ ਇੰਡੀਕੇਟਰ ਇਕੱਲੇ ਹੋਣ ਉਹਦੇ ਉੱਤੇ ਜਾਲੀਆਂ ਨਾ ਹੋਣ, ਪਰ ਜਾਲੀਆਂ ਦੀ ਸਪੋਰਟ ਬਹੁਤ ਹੁੰਦੀ ਹੈ। ਕਈ ਵਾਰ ਕੋਈ ਚੀਜ਼ ਵਜੇ ਇੰਡੀਕੇਟਰ ਫੁੱਟ ਜਾਂਦਾ, ਪਰ ਜਿਵੇਂ ਆਪਣੇ ਬੁਲਟ ਦੇ ਨੇ ਤਾਂ ਉਹਦੇ ਜਾਲੀਆਂ ਲਾਈਆਂ ਨੇ ਆਪਾਂ ਬਾਅਦ 'ਚ। ਇੱਕ ਵਾਰੀ ਇੰਡੀਕੇਟਰ 'ਤੇ ਕੋਈ ਚੀਜ਼ ਵੱਜੀ ਵੀ ਤੀ ਪਰ ਟੁੱਟੇ ਨਹੀਂ। ਦੇਖੋ।